ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਸੋਢ ਮਹਲਾ ਪੰਜਵਾਂ ਹਮਰੀ ਗੜਦ ਨਾ ਗਣਿਆ ਕਾਈ ਆਪਣਾ ਬਿਰਦ ਪਛਾਣ ਹੱਥ ਦੇ ਰੱਖੇ ਘਰੇ ਆਪਣੇ ਸਦਾ ਸਦਾ ਰੰਗਵਾ ਨੀ ਗੜਤ ਨਗਣੀਆਂ ਕਾਹੀ ਆਪਣਾ ਬਿਰਦ ਪਛਾਣ ਹੱਥ ਤੇ ਰੱਖੇ ਕਰ ਆਪਣੇ ਸਦਾ ਸਦਾ ਰੰਗ ਬਾਨ ਸਾਜਾ ਸਾਹਿਬ ਸਦ ਮਿਹਰਵਾ ਆਇਆ ਮੇਰੇ ਸਤਿਗੁਰ ਪੂਰੇ ਹੋਈ ਸਰਬ ਕਲਿਆਣ ਰਹਾ ਜਿਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪੈਨਣ ਖਾਣ ਨਾਨਕ ਸਤਿਗੁਰ ਬਾਣ ਜਿਉ ਪਾਇ ਪਿੰਡ ਜਿਨ ਸਜਿਆ ਰਿਤਾ ਪੈਨਨ ਖਾਨ ਆਪਣੇ ਦਾਸ ਜੀ ਆਪ ਪੈਜ ਰਖੀ ਨਾਨਕ ਸਤਿਗੁਰ ਬਾਣ ਦੀ ਕਲਸਾ ਵਾਹੇ ਗੁਰਜੀ ਕੀ ਫਤਿਹ